ਸ਼ਾਮ ਲਾਟ ਘੋੜੀਆਂ, ਕਿੱਥੇ ਗਿੱਧਾ ਪਾਈਏ ਸ਼ਾਮ ਲਾਟ ਘੋੜੀਆਂ, ਕਿੱਥੇ ਗਿੱਧਾ ਪਾਈਏ ਸ਼ਾਮ ਲਾਟ ਘੋੜੀਆਂ।
ਹਲੇ
ਚੰਨੇ ਉੱਤੇ ਚੰਨਾ ਚੰਨਾ ਪਰੇ ਅੱਜ ਮੈਂ ਦਾ, ਖੜ ਕੇ ਵੇਖ ਸ਼ਕੀਨਾ ਗਿੱਧਾ ਮਾਮੀ ਮਾਲਵਣ ਦਾ, ਖੜ ਕੇ ਵੇਖ ਸ਼ਕੀਨਾ ਗਿੱਧਾ ਮਾਮੀ ਮਾਲਵਣ ਦਾ, ਖੜ ਕੇ।
ਹਲੇ ਇੱਕ ਮੈਂ ਇੱਕ ਹੋਰ ਆ ਜੀ, ਜੇ ਦਾਦਕਿਆਂ ਨੇ ਲੈਣਾ ਉਹ ਲੈ ਸਕਦੇ ਆ। ਇੱਕ ਨਾਨਕਿਆਂ ਕੋਲੇ, ਇੱਕ ਦਾਦਕਿਆਂ ਕੋਲੇ। ਮਾਮੀ ਕਿੱਥੇ ਹੈ ਜੀ? ਆ ਲਓ। ਜੇ ਤੁਸੀਂ ਕੰਟਰੋਵਰਸੀ ਕਰਨੀ ਹੈ ਪਹਿਲਾਂ ਕਰ ਲਓ, ਬਾਅਦ ਚੋਂ ਤਾਂ ਅਸੀਂ ਕਰ ਹੀ ਦੇਣੀ ਹੈ।
ਬਾਈ, ਇੱਕ ਦਾਦਕਿਆਂ ਕੋਲ ਚਲਿਆ।
ਭਾਬੀ ਨੂੰ ਫੜਾਓ ਮਾਈਕ, ਭਾਬੀ ਨੂੰ ਪੂਰਾ ਕਰ।
ਛੋਲੇ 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 ਇਹਨਾਂ ਦਾਦਕਿਆਂ ਦੇ ਛੋਲੇ ਭਮੀਰੀ ਬੋਲੇ ਇਹਨਾਂ।
ਖੋਲੋ ਖੋਲੋ ਨੀ ਪਰਿੰਦਾ ਵਾਲੀ ਬਾਰੀ, ਨਾਨਕਿਆਂ ਨੂੰ ਬੰਦ ਕਰਨਾ। ਖੋਲੋ ਖੋਲੋ ਨੀ ਪਰਿੰਦਾ ਵਾਲੀ ਬਾਰੀ, ਨਾਨਕਿਆਂ ਨੂੰ ਬੰਦ ਕਰਨਾ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੱਪ ਬੰਨ ਦੋ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੱਪ ਬੰਨ ਦਿਓ। ਛੋਲੇ ਇਹਨਾਂ ਦਾਦਕੀਆਂ ਦੇ ਮੂੰਹ ਚੌੜੇ ਪੱਲੇ, ਇਹਨਾਂ ਦਾਦਕੀਆਂ ਦੇ ਛੋਲੇ, ਇਹਨਾਂ ਦਾਦਕੀਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕੀਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕੀਆਂ ਰੜੇ ਭੰਬੀਰੀ ਇਹਨਾਂ ਦਾਦਕੀਆਂ ਇਹਨਾਂ ਦਾਦਕੀਆਂ
ਇਹਨਾਂ ਨਾਨਕਿਆਂ ਨੂੰ
ਦਾਦਕਿਆਂ ਦਾ ਦਾਦਕਿਆਂ ਦਾ ਮੇਲ ਵੇਖ ਕੇ ਐਸੀ ਵੱਡਾ ਜਹਾਜ਼ ਬਣਾਉਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਹੀ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਹੀ ਉੱਤੇ ਰਹਿਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਉੱਤੇ ਹੀ ਉੱਤੇ ਰਹਿਣਾ।
ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕੀਆਂ ਦਾ ਕੱਪ ਬੰਨ ਦਿਓ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕੀਆਂ ਦਾ ਕੱਪ ਬੰਨ ਦਿਓ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ।
ਪੈਟਰੋਲ ਪੰਪ ਤੇ ਚੋਰੀ ਹੋ ਗਈ, ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ ਵੇ ਜੈਵੜੀ ਦਿਆ, ਵਿੱਚ ਦਾਦਕਾ ਮੇਲ ਵੇ ਜੈਵੜੀ ਦਿਆ, ਵਿੱਚ ਦਾਦਕਾ ਮੇਲ।
ਮੇਲ ਨੂੰ ਕੱਚ ਲੱਗਿਓ, ਨਾਨਕੇ ਉਸ ਮਾਮਾ ਮਾਮੀ ਨੂੰ ਸਮਝਾ ਲਾ ਲੱਛਣ ਮਾੜੇ ਕਰਦੀ ਆ, ਮਾਮਾ ਮਾਮੀ ਨੂੰ ਸਮਝਾ ਲਾ ਲੱਛਣ ਮਾੜੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਤੂੰ ਆਉਂਦੇ ਕਾਹਦੇ ਚੜਦੀ ਆ, ਸਾਡੇ ਵਿਹੜੇ ਦੇ ਵਿੱਚ ਦੇ ਕੇ ਆਉਂਦੇ ਕਾਹਦੇ ਚੜਦੀ। ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ ਮੇਰੀ ਚਿੱਤਰ ਵੀ ਨਾ, ਇਹਨਾਂ ਦੇ ਜੀਪ ਜੀਪ ਤੂੰ ਕਰਦੀ ਕੁੜੀਏ ਕੀ ਨੀ ਜੀਪ ਤੋਂ ਲੈਣਾ ਨੀ, ਟੁੱਟੀ ਭੱਜੀ ਲੈ ਲਾ ਜੀ, ਨੀ ਆਪਣਾ ਟਾਈਮ ਟਪਾਉਣਾ ਤੇਰੀ ਜੀਪ ਤੇ, ਟਰੈਵਲ ਲਾਉਣਾ ਨੀ ਤੇਰੀ ਜੀਪ ਤੇ, ਟਰੈਵਲ ਲਾਉਣਾ ਨੀ ਤੇਰੀ ਜੀਪ। ਨਾਨਕੀਆਂ ਦੇ ਮੂੰਹ ਚੜੇ ਢਿੱਡ ਬੋਲੇ, ਨਾ ਨਾਨਕੀਆਂ ਦੇ ਮੂੰਹ ਚੜੇ ਢਿੱਡ ਬੋਲੇ, ਨਾ ਨਾਨਕੀ ਮੂੰਹ ਚੜੇ ਢਿੱਡ ਬੋਲੇ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਇਸਕ ਜਾਣ ਨੂੰ ਬੋਲੀ ਬੋਲੀ ਦਾ, ਮੁਲਗੀ ਲਾਜ ਬਣਾਈਏ ਮੁਲਗੀ ਬੋਲੀ ਦਾ, ਕੀ ਲਾਜ ਬਣਾਈਏ ਮੁਲਗੀ ਬੋਲੀ। ਨੌ ਨੌ ਦਰਵਾਜ਼ੇ ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮਾਰੀ ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ। ਮਾ ਬੱਲੇ ਬੱਲੇ ਵੀ ਮਾਮੀ ਫੁੱਟਬਾਲ ਵਰਗੀ, ਬੱਲੇ ਬੱਲੇ ਵੀ ਮਾਮੀ ਫੁੱਟਬਾਲ ਵਰਗੀ, ਨਾਲੇ ਨੱਚੇ ਨਾਲੇ ਰੁੜਦੀ ਜਾਵੇ, ਮਾਮੀ ਫੁੱਟਬਾਲ ਵਰਗੀ, ਨਾਲੇ ਨੱਚੇ ਨਾਲੇ ਰੁੜਦੀ ਜਾਵੇ, ਮਾਮੀ ਫੁੱਟਬਾਲ ਵਰਗੀ। ਕਰਨੀ ਕੁੜੀਏ ਸਾਡੇ ਆਵੇ ਹੱਥ ਲਿਆਵੇ ਖੇਲਣ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲਣ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲਣ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਡਣ ਪਿੰਡ ਦੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲਣ ਪਿੰਡ ਦੇ ਮੁੰਡਿਆਂ ਨਾਲ। ਮੇਰੀ ਕੁੜੀ ਨੇ ਸੁੱਥਣ ਸਵਾਈ ਗੋਡਿਆਂ ਕੋਲੋਂ ਤੰਗ ਨੀ ਵਡਿਆਈਆਂ ਕਰਦੀ ਜੱਗੇ ਦੇ ਨੰਗ ਨੀ। ਬਈ ਸਾਡੀ ਵੀਡੀਓ ਬਣਾ ਦਿਓ, ਮੇਰੇ ਗਿੱਧੇ ਵਾਲੀਆਂ ਨੱਚਣ ਲੱਗੀਆਂ।
ਖੁੱਲਾ ਕਰਾ ਲਓ ਵੀਰੇ ਦਾਇਰਾ। ਆ ਤੁਸੀਂ ਉਧਰ ਨੂੰ ਹੋ ਜਾਓ ਜੀ ਸਾਰੇ ਜੀ, ਤੁਸੀਂ ਪਰੇ ਨੂੰ ਹੋ ਜਾਓ ਨਾ ਜੀ।
ਰੱਖੀਏ ਮਾਮਾ ਧੀਆਂ ਨੱਚੀਏ। ਅੰਮਾ ਨੀ ਅੰਮਾ ਇੱਕ ਕੀਤਾ ਨੀ ਮਾਂ ਧੀ ਮਦਰ ਜਵਾਈ ਤੇਰਾ ਗਿੱਧਾ ਨੀ।
ਪੁੱਤਾਂ ਹਿੱਸੇ ਆਉਂਦੇ ਮਹਿਲ ਜ਼ਮੀਨਾਂ, ਪੁੱਤਾਂ ਹਿੱਸੇ ਆਉਂਦੇ ਕਿਉਂ ਮਹਿਲ ਜ਼ਮੀਨ, ਧੀਆਂ ਹਿੱਸੇ ਆਉਂਦੇ ਕਿਉਂ ਪਰਦੇਸ ਬਾਬਲਾ, ਦੱਸ ਕਿੱਥੋਂ ਲਿਖਾਏ ਧੀਆਂ ਦੇ ਲੇਖ ਬਾਬਲਾ, ਦੱਸ ਕਿੱਥੋਂ ਲਿਖਾਏ ਧੀਆਂ ਦੇ ਲੇਖ ਬਾਬਲਾ, ਦੱਸ ਕਿੱਥੋਂ ਲਿਖਾਏ ਧੀਆਂ ਦੇ ਲੇਖ ਬਾਬਲਾ।
ਨੱਚਣ ਵਾਲੀ ਨਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾਰੀ ਗਿੱਧਾ।
ਹੁਣ ਬਣੀਆਂ ਕਿਸਾਰ ਜੋੜੀਆਂ, ਹੁਣ ਬਣੀਆਂ।
ਹੌਲੀ ਹੌਲੀ ਨੱਚ ਟਿੱਟੂ ਪਾਏ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਜੱਗ ਨੂੰ ਪਸੰਦ ਬੱਲੀਏ। ਨਾ ਜਾਣਦੀ ਗਾਉਣਾ ਜਾਣਦੀ, ਕਰਨਾ ਨੀ ਗੋਹਾ ਕੂੜਾ, ਜੇ ਮੈਨੂੰ ਝੜਕ ਪਈ ਕਰ ਦੂੰ ਵਿਚੋਲਿਆ ਚੂੜਾ, ਜੇ ਮੈਨੂੰ ਝੜਕ ਪਈ ਕਰ ਦੂੰ ਵਿਚੋਲਿਆ ਚੂੜਾ, ਜੇ ਮੈਨੂੰ ਵਿਚੋਲਿਆ ਚੂੜਾ।
ਸੋਨੇ ਦੀ ਜੰਜੀਰੀ ਸਾਡੀ ਧੁੰਨੀ ਤੱਕ ਆਉਂਦੀ ਆ, ਫਤਿਹਗੜ੍ਹ ਦੀ ਜਾਈ ਕਰਮਾਂ ਵਾਲਿਆਂ ਨੂੰ ਤੇ ਆਉਂਦੀ। ਫਤਿਹਗੜ੍ਹ ਦੀ ਜਾਈ ਕਰਮਾਂ ਵਾਲਿਆਂ ਨੂੰ ਤੇ ਆਉਂਦੀ ਆ। ਫਤਿਹਗੜ੍ਹ ਦੀ ਜਾਈ। ਬਾਟੇ ਦੀ ਗਲੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਏ ਇਹਨਾਂ ਮਿੱਟੀਆਂ ਦੇ ਬੂਹੇ, ਮੌਜ ਬੜੀ ਏ।